Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜੋ ਮੈਂ ਰੈਸਪੀ ਬਣਾ ਰਹੀ ਹਾਂ, ਤੁਸੀਂ ਬੜੀ ਵਾਰੀ ਬਣਾਈ ਹੋਏਗੀ, ਪਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਮੈਂ ਬਣਾ ਰਹੀ ਹਾਂ, ਤੁਸੀਂ ਇਸ ਤਰ੍ਹਾਂ ਨਹੀਂ ਬਣਾਈ ਹੋਏਗੀ। ਇੱਕ ਵਾਰੀ ਮੇਰੀ ਰੈਸਪੀ ਨੂੰ ਬੜੇ ਧਿਆਨ ਨਾਲ ਦੇਖਣਾ ਤੇ ਤੁਸੀਂ ਜ਼ਰੂਰ ਬਣਾਉਣਾ। ਇਹ ਸ਼ਲਗਮ ਤੇ ਪਾਲਕ ਅੱਜ ਮੈਂ ਬਣਾ ਰਹੀ ਹਾਂ ਤੇ ਇਸ ਵਾਸਤੇ ਅਸੀਂ ਜਿਹੜਾ ਮਟੀਰੀਅਲ ਲਿਆ, ਪਿਆਜ਼ ਅਸੀਂ ਬਰੀਕ ਬਰੀਕ ਕੱਟ ਲਏ ਨੇ, ਲਸਣ ਅਸੀਂ ਸਾਬਤ ਹੀ ਪਾਉਣਾ, ਹਰੀ ਮਿਰਚ ਮੈਂ ਦੋ ਲੈ ਲਈਆਂ ਨੇ ਔਰ ਜਿਹੜਾ ਸਾਡਾ ਟਮਾਟਰ ਹੈ, ਅਸੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਠੀਕ ਹੈ ਜੀ। ਹੁਣ ਅਸੀਂ ਰੈਸਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਇੱਕ ਸੀਟੀ ਸ਼ਲਗਮਾਂ ਨੂੰ ਦਵਾਵਾਂਗੇ ਔਰ ਜਿਹੜੀ ਪਾਲਕ ਹੈ, ਅਸੀਂ ਇਹ ਤੜਕੇ ਵਿੱਚ ਪਾਵਾਂਗੇ। ਠੀਕ ਹੈ ਜੀ। ਪਹਿਲੇ ਅਸੀਂ ਇਹਨੂੰ ਸ਼ਲਗਮ ਨੂੰ ਬੋਇਲ ਕਰਨਾ ਰੱਖ ਦੇਵਾਂਗੇ, ਉਸ ਤੋਂ ਬਾਅਦ ਮੈਂ ਅਗਲਾ ਰੈਸਪੀ ਤੁਹਾਨੂੰ ਸਟਾਰਟ ਕਰਨੀ ਦੱਸਦੀ ਹਾਂ। ਹਾਂਜੀ, ਮੈਂ ਸ਼ਲਗਮ ਬੋਇਲ ਕਰਨੇ ਰੱਖ ਦਿੱਤੇ ਨੇ, ਸਿਰਫ ਅਸੀਂ ਇੱਕ ਸੀਟੀ ਦਵਾਉਣੀ ਹੈ। ਤੇ ਤੜਕੇ ਵਾਸਤੇ ਮੈਂ ਕੜਾਈ ਰੱਖ ਦਿੱਤੀ ਹੈ ਔਰ ਅਸੀਂ ਸਭ ਤੋਂ ਪਹਿਲੇ ਤੇਲ ਪਾਵਾਂਗੇ। ਹਾਂਜੀ, ਅਸੀਂ ਕੜਾਈ ਵਿੱਚ ਤੇਲ ਪਾ ਦਿੱਤਾ। ਇਸ ਜਰਾ ਜਿਹਾ ਗਰਮ ਹੋਏਗਾ ਤੇ ਅਸੀਂ ਸਭ ਤੋਂ ਪਹਿਲੇ ਇਹਦੇ ਵਿੱਚ ਜੀਰਾ ਪਾਵਾਂਗੇ। ਬਹੁਤ ਹੀ ਹੈਲਦੀ ਰੈਸਪੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੀ ਰੈਸਪੀ ਨੂੰ। ਤੇਲ ਗਰਮ ਹੋ ਜਾਂਦਾ ਹੈ ਤੇ ਜੀਰਾ ਆਪਣੇ ਆਪ ਚਟਕ ਜਾਏਗਾ। ਇਹ ਦੇਖੋ ਜੀ। ਹੁਣ ਅਸੀਂ ਲਸਣ ਪਾਵਾਂਗੇ, ਉਹ ਵੀ ਸਾਬਤ। ਅਸੀਂ ਲਸਣ ਨੂੰ ਕੁਤਰਨਾ ਵੀ ਨਹੀਂ, ਗ੍ਰਾਈਂਡ ਵੀ ਨਹੀਂ ਕਰਨਾ, ਅਸੀਂ ਐਸੇ ਤਰ੍ਹਾਂ ਹੀ ਭੁੰਨਾਂਗੇ ਔਰ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਭੁੱਜੇ ਹੋਏ ਦਾ। ਔਰ ਸਾਬਤ ਜਦੋਂ ਇਹ ਉਹਦੇ ਨਾਲ ਮੈਸ਼ ਹੋਏਗਾ ਸ਼ਲਗਮਾਂ ਦੇ ਨਾਲ, ਤੇ ਬਹੁਤ ਹੀ ਟੇਸਟੀ ਲੱਗੇਗਾ। ਹੁਣ ਅਸੀਂ ਸ਼ਲ ਇਹਨੂੰ ਲਸਣ ਨੂੰ ਲਾਲ ਕਰਾਂਗੇ, ਅੱਛੀ ਤਰ੍ਹਾਂ ਲਾਲ ਹੋ ਜਾਏਗਾ, ਫਿਰ ਅਸੀਂ ਪਿਆਜ਼ ਪਾਵਾਂਗੇ। ਬਹੁਤ ਹੀ ਹੈਲਦੀ ਤੇ ਟੇਸਟੀ ਬਣਦੀ ਹੈ ਸਬਜ਼ੀ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਪਾਲਕ ਤਾਂ ਵੈਸੇ ਵੀ ਤੁਹਾਨੂੰ ਪਤਾ ਬੱਚਿਆਂ ਵਾਸਤੇ ਵੀ ਬਹੁਤ ਵਧੀਆ, ਵੱਡਿਆਂ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਵਿਟਾਮਿਨ ਸੀ ਇਹਦੇ 'ਚ ਬਹੁਤ ਹੁੰਦਾ। ਇਸ ਵਾਸਤੇ ਮੈਂ ਪਾਲਕ ਵੈਸੇ ਘੱਟ ਹੀ ਲਈ ਹੈ, ਪਰ ਮੈਂ ਸ਼ਲਗਮ ਇੱਕ ਕਿਲੋ ਲਏ ਨੇ ਤੇ ਪਾਲਕ ਮੈਂ ਢਾਈ ਸੌ ਗ੍ਰਾਮ ਪਾਈ ਹੈ ਇਹਦੇ ਫਲੇਵਰ ਵਾਸਤੇ, ਤਾਂ ਕਿ ਇਹ ਬਹੁਤ ਹੈਲਦੀ ਤੇ ਟੇਸਟੀ ਰੈਸਪੀ ਬਣ ਸਕੇ। ਠੀਕ ਹੈ ਜੀ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਲਾਲ ਕਰਾਂਗੇ, ਇਹ ਨਹੀਂ ਕਿ ਥੋੜ੍ਹੇ ਕੱਚੇ ਕੱਚੇ ਰਹਿਣ ਦੇਵਾਂਗੇ। ਅੱਛੀ ਤਰ੍ਹਾਂ ਲਾਲ ਹੋ ਜਾਣਗੇ, ਫਿਰ ਅਸੀਂ ਪਿਆਜ਼ ਪਾਵਾਂਗੇ। ਜਦੋਂ ਅਸੀਂ ਸ਼ਲਗਮਾਂ ਨੂੰ ਮੈਸ਼ ਕਰਨਾ ਤੇ ਇਹਦੇ ਵਿੱਚ ਬਹੁਤ ਹੀ ਵਧੀਆ ਇਹਦਾ ਫਲੇਵਰ ਆਏਗਾ। ਹੁਣ ਅਸੀਂ ਪਿਆਜ਼ ਪਾ ਦਾਂਗੇ। ਫਲੇਮ ਥੋੜ੍ਹਾ ਘੱਟ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨੀ ਗੈਸ। ਘੱਟ ਤੋਂ ਘੱਟ ਦੋ ਜਾਂ ਤਿੰਨ ਪਿਆਜ਼ ਪਾਣੇ ਨੇ, ਕਿਉਂਕਿ ਇਹਦੇ ਵਿੱਚ ਜਦੋਂ ਮਸਾਲਾ ਬਣੇਗਾ ਉਹਦੇ ਨਾਲ ਹੀ ਸਾਰਾ ਇਹਦਾ ਟੇਸਟ ਆਉਣਾ। ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ।
ਜਦੋਂ ਪਿਆਜ਼ ਤੇ ਲਾਲ ਹੋ ਜਾਣਗੇ ਪਿਆਜ਼, ਤਾਂ ਉਸ ਤੋਂ ਬਾਅਦ ਅਸੀਂ ਟਮਾਟਰ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਲਾਲ ਹੋ ਗਏ ਨੇ। ਹੁਣ ਅਸੀਂ ਹਰੀ ਮਿਰਚ ਪਾਵਾਂਗੇ। ਘੱਟ ਤੋਂ ਘੱਟ ਦੋ ਹਰੀ ਮਿਰਚ ਜ਼ਰੂਰ ਪਾਉਣਾ, ਕਿਉਂਕਿ ਜਦ ਤੱਕ ਕਿ ਸਬਜ਼ੀ ਕਰਾਰੀ ਨਾ ਹੋਵੇ ਤਾਂ ਸਵਾਦ ਨਹੀਂ ਲੱਗਦੀ। ਅਤੇ ਬਾਕੀ ਤੁਸੀਂ ਬੱਚਿਆਂ ਦੇ ਹਿਸਾਬ ਨਾਲ ਪਾਉਣਾ ਅਤੇ ਉਹਦੇ ਵਿੱਚੋਂ ਬੀਜ ਬੇਸ਼ੱਕ ਕੱਢ ਕੇ ਪਾ ਦਿਓ, ਅਗਰ ਤੁਹਾਨੂੰ ਲੱਗਦਾ ਕਿ ਦੋ ਵੀ ਜ਼ਿਆਦੀਆਂ ਨੇ, ਅਤੇ ਜੇ ਜ਼ਿਆਦਾ ਕਰਾਰੀ ਖਾਣੀ ਹੈ ਤਾਂ ਤਿੰਨ ਚਾਰ ਵੀ ਪਾ ਸਕਦੇ ਹੋ। ਨਾਲ ਹੀ ਅਸੀਂ ਟਮਾਟਰਾਂ ਦੀ ਪਿਊਰੀ ਵੀ ਸੁੱਟ ਦੇਵਾਂਗੇ, ਜਿਹੜੀ ਅਸੀਂ ਪਿਊਰੀ ਬਣਾਈ ਹੋਈ ਹੈ ਉਹ ਵੀ ਅਸੀਂ ਸੁੱਟ ਦੇਵਾਂਗੇ। ਠੀਕ ਹੈ ਜੀ। ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਇਹਨੂੰ ਮਸਾਲੇ ਨੂੰ ਅੱਛੀ ਤਰ੍ਹਾਂ ਭੁੰਨਾਂਗੇ। ਉੱਧਰ ਸਾਡੇ ਦੇਖੋ ਸੀਟੀ ਇੱਕ ਵੱਜਣ ਵਾਲੀ ਹੈ ਕੁੱਕਰ 'ਚ, ਅਤੇ ਅਸੀਂ ਨਾਲ ਹੀ ਕੁੱਕਰ ਨੂੰ ਬੰਦ ਕਰ ਦੇਣਾ, ਕਿਉਂਕਿ ਅਸੀਂ ਇੱਕ ਸੀਟੀ ਤੋਂ ਵੱਧ ਨਹੀਂ ਦਵਾਉਣਾ। ਠੀਕ ਹੈ ਜੀ। ਜੋ ਹੀ ਸੀਟੀ ਵੱਜੇਗੀ ਅਸੀਂ ਨਾਲ ਹੀ ਗੈਸ ਨੂੰ ਬੰਦ ਕਰ ਦੇਣਾ। ਪਾਣੀ ਅਸੀਂ ਬਿਲਕੁਲ ਲਿਮਟ ਵਿੱਚ ਪਾਇਆ ਤਾਂ ਕਿ ਸਾਡਾ ਪਾਣੀ ਵੇਸਟ ਨਾ ਜਾਵੇ। ਜਿੰਨਾ ਸਾਨੂੰ ਜ਼ਰੂਰਤ ਹੈ, ਮੈਂ ਅੱਧੀ ਕੁ ਕਟੋਰੀ ਪਾਣੀ ਪਾਇਆ, ਉਹਦੇ 'ਚ ਹੀ ਇਹ ਬਣ ਜਾਣੇ ਨੇ, ਕਿਉਂਕਿ ਤੁਹਾਨੂੰ ਪਤਾ ਸ਼ਲਗਮ ਫਟਾਫਟ ਗਲ ਜਾਂਦੇ ਨੇ, ਇੱਕ ਸੀਟੀ ਬਹੁਤ ਹੁੰਦੀ ਹੈ ਇਹਦੇ ਵਾਸਤੇ। ਮਸਾਲੇ ਨੂੰ ਅੱਛੀ ਤਰ੍ਹਾਂ ਅਸੀਂ ਭੁੰਨਣਾ, ਕਿਉਂਕਿ ਮਸਾਲੇ ਦਾ ਟੇਸਟ ਹੀ ਸਬਜ਼ੀ ਵਿੱਚ ਜਾਣਾ ਸਾਰਾ। ਹਾਂਜੀ, ਹੁਣ ਅਸੀਂ ਗੈਸ ਨੂੰ ਬੰਦ ਕਰ ਦਿੱਤਾ। ਉਨੀ ਦੇਰ ਤੱਕ ਸਾਡਾ ਮਸਾਲਾ ਤਿਆਰ ਹੁੰਦਾ ਅਤੇ ਸਟੀਮ ਸਾਰੀ ਨਿਕਲ ਜਾਏਗੀ ਆਪਣੇ ਆਪ। ਹੁਣ ਅਸੀਂ ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਵਿੱਚੋਂ ਮੈਂ ਸਾਰਾ ਪਾਣੀ ਨਿਕਾਲ ਲਿਆ, ਛਾਨਣੀ ਵਿੱਚ ਰੱਖਿਆ ਹੋਇਆ ਦਹੀਂ, ਅਤੇ ਹੁਣ ਅਸੀਂ ਇਹਦੇ ਵਿੱਚ ਦਹੀਂ ਪਾਉਣਾ। ਠੀਕ ਹੈ ਜੀ। ਹਾਂਜੀ, ਤੁਸੀਂ ਦਹੀਂ ਦੇਖ ਸਕਦੇ ਹੋ, ਮੈਂ ਸਾਰਾ ਪਾਣੀ ਦੇ ਵਿੱਚੋਂ ਕੱਢ ਦਿੱਤਾ ਅਤੇ ਅਸੀਂ ਦੋ ਚਮਚ ਇਹਦੇ ਵਿੱਚ ਦਹੀਂ ਪਾਵਾਂਗੇ। ਪਾਣੀ ਨਾਲ ਫਿਰ ਜ਼ਿਆਦਾ ਖੱਟਾਪਨ ਆ ਜਾਂਦਾ, ਟਮਾਟਰ ਵੀ ਪਾਏ ਨੇ ਅਸੀਂ, ਦੋ ਚਮਚ ਬਹੁਤ ਇਹਦੇ ਵਿੱਚ। ਜ਼ਿਆਦਾ ਅਗਰ ਖੱਟਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ। ਹੁਣ ਅਸੀਂ ਇਹਨੂੰ ਵੀ ਭੁੰਨਾਂਗੇ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਹੀ, ਤਾਂ ਕਿ ਸਾਡਾ ਮਸਾਲਾ ਬਹੁਤ ਵਧੀਆ ਬਣ ਸਕੇ। ਹੁਣ ਅਸੀਂ ਨਾਲ ਹੀ ਮਿਰਚ ਮਸਾਲੇ ਵੀ ਪਾ ਦਾਂਗੇ, ਜੋ ਕਿ ਸਾਡੇ ਮਸ ਪਿਆਜ਼, ਟਮਾਟਰ, ਲਸਣ ਦੇ ਨਾਲ ਹੀ ਭੁੱਜਦੇ ਰਹਿਣਗੇ। ਨਮਕ ਤੁਸੀਂ ਲੋੜ ਅਨੁਸਾਰ ਪਾਉਣਾ। ਉਸ ਤੋਂ ਬਾਅਦ ਦੇਗੀ ਮਿਰਚ, ਹਲਦੀ ਪਾਊਡਰ, ਸੁੱਕਾ ਧਨੀਆ ਔਰ ਗਰਮ ਮਸਾਲਾ। ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਹੁਣ ਦੇਖਣਾ ਆਪਣੇ ਆਪ ਹੀ ਸਬਜ਼ੀ ਦਾ ਕਲਰ ਬਣ ਜਾਣਾ। ਦੇਖੋ, ਘਿਓ ਛੱਡਣ ਲੱਗ ਗਈ, ਆਪਣੇ ਆਪ ਤੇਲ ਛੱਡ ਦਿੱਤਾ ਇਹਨੇ ਸਬਜ਼ੀ ਨੇ। ਬਹੁਤ ਹੀ ਵਧੀਆ ਫਲੇਵਰ ਆਉਂਦਾ ਦਹੀਂ ਪਾ ਕੇ। ਤੇ ਹੁਣ ਅਸੀਂ ਨਾਲ ਹੀ ਪਾਲਕ ਵੀ ਪਾ ਦਾਂਗੇ, ਠੀਕ ਹੈ ਜੀ। ਪਾਲਕ ਨੂੰ ਅਸੀਂ ਪਹਿਲੇ ਪਾਣਾ, ਕਿਉਂਕਿ ਪਾਲਕ ਸਾਡੀ ਕੱਚੀ ਹੈ ਤੇ ਜਿਹੜੇ ਅਸੀਂ ਸ਼ਲਗਮ ਨੇ ਉਹ ਅਸੀਂ ਇੱਕ ਸੀਟੀ ਦਵਾ ਦਿੱਤੀ ਹੈ। ਪਹਿਲੇ ਅਸੀਂ ਪਾਲਕ ਨੂੰ ਦੋ ਤਿੰਨ ਮਿੰਟ ਵਾਸਤੇ ਭੁੰਨਾਂਗੇ। ਇਹਨੂੰ ਮਿਕਸ ਕਰਕੇ ਅਸੀਂ ਉੱਤੇ ਢੱਕਣ ਦੇਵਾਂਗੇ ਦੋ ਤਿੰਨ ਮਿੰਟ ਵਾਸਤੇ, ਠੀਕ ਹੈ ਜੀ। ਇਹਦੇ 'ਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ, ਪਾਲਕ ਨੇ ਆਪੇ ਪਾਣੀ ਛੱਡ ਜਾਣਾ ਤੇ ਬਹੁਤ ਹੀ ਵਧੀਆ ਇਹਦਾ ਟੇਸਟ ਆਏਗਾ। ਇਹਨੂੰ ਤੁਸੀਂ ਮਿਕਸ ਕਰਕੇ ਉੱਪਰ ਢੱਕਣ ਦੇ ਦਿਓ ਤੇ ਦੋ ਦਸ ਦੋ ਤਿੰਨ ਮਿੰਟ ਵਾਸਤੇ ਇਹਨੂੰ ਬੰਦ ਕਰ ਦਿਓ, ਠੀਕ ਹੈ ਜੀ। ਹਾਂਜੀ, ਮੈਂ ਗੈਸ ਸਿਮ ਤੇ ਕਰ ਦਿੱਤੀ ਹੈ ਔਰ ਤਿੰਨ ਜਾਂ ਚਾਰ ਮਿੰਟ ਵਾਸਤੇ ਅਸੀਂ ਇਹਨੂੰ ਪੱਕਣ ਦੇਵਾਂਗੇ। ਉਸ ਤੋਂ ਬਾਅਦ ਅਸੀਂ ਸ਼ਲਗਮ ਪਾਵਾਂਗੇ। ਹਾਂਜੀ, ਹੁਣ ਅਸੀਂ ਚੈੱਕ ਕਰਾਂਗੇ ਕਿ ਸਾਡਾ ਮਸਾਲਾ ਤੇ ਪਾਲਕ ਕਿਸ ਤਰ੍ਹਾਂ ਦੀ ਬਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਬਣ ਗਈ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਚੋਂ, ਕਿਉਂਕਿ ਮੈਂ ਤਾਜ਼ੀ ਪਾਲਕ ਤੋੜ ਕੇ ਲਿਆਈ ਸੀ ਤੇ ਉਹਦਾ ਫਲੇਵਰ ਵੀ ਬਹੁਤ ਹੀ ਵਧੀਆ ਆ ਰਿਹਾ। ਤੇ ਜਿਹੜਾ ਅਸੀਂ ਸਾਬਤ ਲਸਣ ਪਾਇਆ ਸੀ, ਉਹ ਤੇ ਕਮਾਲ ਦੀ ਚੀਜ਼ ਬਣ ਗਈ ਹੈ। ਦੇਖੋ ਜੀ, ਸਾਬਤ ਲਸਣ ਬਹੁਤ ਹੀ ਵਧੀਆ ਵਿੱਚ ਲੱਗ ਰਿਹਾ ਫਲੇਵਰ। ਹੁਣ ਅਸੀਂ ਕੁੱਕਰ ਦਾ ਢੱਕਣ ਖੋਲ੍ਹ ਦਿੱਤਾ ਤੇ ਅਸੀਂ ਪੌਣੀ ਦੀ ਸਹਾਇਤਾ ਦੇ ਨਾਲ ਇਹਦੇ 'ਚ ਪਾਵਾਂਗੇ, ਕਿਉਂਕਿ ਪਾਣੀ ਵੀ ਜ਼ਿਆਦਾ ਜਾ ਸਕਦਾ, ਥੋੜ੍ਹਾ ਬਹੁਤਾ ਪਾਣੀ ਵਿੱਚ ਬਚਿਆ ਹੋਇਆ ਦੇਖੋ, ਪਰ ਅਸੀਂ ਪਾਣੀ ਨਹੀਂ ਪਾਣਾ ਬਿਲਕੁਲ ਵੀ। ਅਸੀਂ ਜਿਹੜੇ ਸ਼ਲਗਮ ਨੇ ਅਸੀਂ ਉਹ ਨਿਕਾਲ ਕੇ ਸਬਜ਼ੀ 'ਚ ਮਿਕਸ ਕਰ ਲੈਣੇ ਨੇ, ਠੀਕ ਹੈ ਜੀ। ਜਿੰਨਾ ਸਾਨੂੰ ਜ਼ਰੂਰਤ ਹੋਏਗਾ ਫਿਰ ਅਸੀਂ ਬਾਅਦ ਵਿੱਚ ਪਾਣੀ ਪਾਵਾਂਗੇ, ਕਿਉਂਕਿ ਸ਼ਲਗਮ ਵੀ ਪਾਣੀ ਛੱਡ ਗਏ ਨੇ। ਮੈਂ ਅੱਧੀ ਕੁ ਕਟੋਰੀ ਪਾਈ ਸੀ, ਜ਼ਿਆਦਾ ਨਹੀਂ ਪਾਇਆ, ਪਰ ਅਸੀਂ ਇਹਦੇ ਵਿੱਚ ਜ਼ਿਆਦਾ ਹੁਣ ਪਾਣੀ ਨਹੀਂ ਪਾਉਣਾ, ਫਿਰ ਜ਼ਿਆਦਾ ਹੋ ਜਾਏਗਾ ਪਾਣੀ, ਸੁਕਾਉਣ ਦੇ ਵਿੱਚ ਟਾਈਮ ਲੱਗੇਗਾ ਸਾਨੂੰ। ਇਸ ਵਾਸਤੇ ਇੱਕ ਸੀਟੀ ਦੇ ਨਾਲ ਹੀ ਬਹੁਤ ਵਧੀਆ ਸ਼ਲਗਮ ਬਣ ਗਏ ਨੇ। ਜੇ ਤੁਸੀਂ ਪਹਿਲੇ ਉਬਾਲੀ ਦਵਾ ਲੈਂਦੇ ਹੋ, ਬਹੁਤ ਹੀ ਵਧੀਆ ਇਹਦਾ ਫਲੇਵਰ ਆਉਂਦਾ ਔਰ ਬਣਦੇ ਵੀ ਬਹੁਤ ਵਧੀਆ ਨੇ, ਠੀਕ ਹੈ ਜੀ। ਹੁਣ ਅਸੀਂ ਸਾਰੇ ਸ਼ਲਗਮ ਇਹਦੇ ਵਿੱਚ ਪਾ ਦਿੱਤੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਗਲੇ ਹੋਏ ਨੇ। ਦੇਖੋ, ਬਹੁਤ ਵਧੀਆ ਗਲ ਗਏ ਨੇ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੰਨੀ ਵਧੀਆ ਖੁਸ਼ਬੂ ਆ ਰਹੀ ਹੈ, ਸਾਰੇ ਘਰ ਵਿੱਚ ਫੈਲੀ ਹੋਈ ਹੈ ਖੁਸ਼ਬੂ ਪਾਲਕ ਦੀ ਤੇ ਸ਼ਲਗਮ ਦੀ, ਔਰ ਉਹਦੇ ਤੜਕੇ ਤੋਂ ਹੋਰ ਵੀ ਵਧੀਆ ਖੁਸ਼ਬੂ ਆ ਰਹੀ ਹੈ। ਤੁਸੀਂ ਇੱਕ ਵਾਰੀ ਇਸ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣਦੇ ਨੇ, ਬਹੁਤ ਹੀ ਵਧੀਆ ਬਣਦੇ ਨੇ। ਹੁਣ ਅਸੀਂ ਇਹਨੂੰ ਭੁੰਨਾਂਗੇ ਜੇ ਪੰਜ ਸੱਤ ਮਿੰਟ, ਫਿਰ ਉਸ ਤੋਂ ਬਾਅਦ ਮੈਸ਼ ਕਰਾਂਗੇ, ਠੀਕ ਹੈ ਜੀ। ਪੰਜ ਕੁ ਮਿੰਟ ਇਹਨੂੰ ਭੁੰਨਣ ਦੇਵਾਂਗੇ। ਅਗਰ ਤੁਸੀਂ ਸ਼ਲਗਮਾਂ 'ਚ ਪਾਲਕ ਨਹੀਂ ਪਾਉਣਾ ਚਾਹੁੰਦੇ ਤਾਂ ਥੋੜ੍ਹੀ ਜਿਹੀ ਜ਼ਰੂਰ ਪਾਓ, ਚਾਹੇ ਤੁਸੀਂ ਢਾਈ ਸੌ ਗ੍ਰਾਮ, ਦੋ ਸੌ ਗ੍ਰਾਮ ਹੀ ਪਾ ਦਿਓ। ਇਹਦੇ ਵਿੱਚ ਇਹਦਾ ਫਲੇਵਰ ਹੀ ਬਹੁਤ ਵਧੀਆ ਹੁੰਦਾ ਕਿ ਮਜ਼ਾ ਆ ਜਾਂਦਾ ਖਾ ਕੇ ਇੱਕ ਵਾਰੀ। ਨਾਲ ਮੱਕੀ ਦੀ ਰੋਟੀ ਹੋਵੇ ਤਾਂ ਹੋਰ ਵੀ ਮਜ਼ਾ ਆ ਜਾਏਗਾ।
ਤੇ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਰੈਸਪੀ ਨੂੰ ਟਰਾਈ ਕਰਨਾ, ਠੀਕ ਹੈ ਜੀ। ਹੁਣ ਇਹਨੂੰ ਥੋੜ੍ਹਾ ਥੋੜ੍ਹਾ ਅਸੀਂ ਨਾਲ ਨਾਲ ਕੜਛੀ ਦੇ ਨਾਲ ਅਸੀਂ ਇਹਨੂੰ ਮੈਸ਼ਰ ਨਾਲ ਕਰ ਲਓ, ਕੜਛੀ ਨਾਲ ਵੀ ਹੋ ਜਾਣੇ ਨੇ ਆਰਾਮ ਨਾਲ। ਅਗਰ ਤੁਸੀਂ ਮੈਸ਼ਰ ਨਾਲ ਕਰਨੇ ਨੇ, ਮੈਸ਼ਰ ਨਾਲ ਕਰ ਲਓ, ਕਿਉਂਕਿ ਅਸੀਂ ਬਿਲਕੁਲ ਮਲੀਦਾ ਨਹੀਂ ਕਰਨਾ ਬਿਲਕੁਲ ਵੀ। ਤੇ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਰਹਿਣੇ ਚਾਹੀਦੇ ਨੇ, ਮੋਟੇ ਮੋਟੇ ਵੀ ਵਿੱਚ। ਬਹੁਤ ਹੀ ਟੇਸਟੀ ਹੁੰਦੇ ਨੇ ਇਸ ਤਰ੍ਹਾਂ ਜਿਹੜਾ ਮਿਕਸ ਕਰ ਦਿੰਦੇ ਆ ਨਾ ਬਿਲਕੁਲ, ਤੇ ਉਹ ਬਹੁਤ ਹੀ ਵਧੀਆ ਬਣ ਜਾਂਦੇ ਨੇ। ਉੱਤੇ ਅਸੀਂ ਹੁਣ ਹਰਾ ਹਰਾ ਧਨੀਆ ਪਾਵਾਂਗੇ ਖੂਬ ਸਾਰਾ, ਤੇ ਬਹੁਤ ਹੀ ਮਜ਼ੇ ਵਾਲੀ ਚੀਜ਼ ਬਣ ਜਾਣੀ ਹੈ। ਸਰਦੀਆਂ ਦੇ ਵਿੱਚ ਤਾਂ ਵੈਸੇ ਹੀ ਮੱਕੀ ਦੀ ਰੋਟੀ ਨਾਲ ਇੰਨਾ ਟੇਸਟੀ ਲੱਗਦਾ ਹੈ ਸ਼ਲ ਸ਼ਲਗਮ ਜਿਹੜੇ ਨੇ। ਤੇ ਜੇ ਤੁਸੀਂ ਕਣਕ ਦੀ ਰੋਟੀ ਖਾਣਾ ਚਾਹੁੰਦੇ ਹੋ ਤਾਂ ਕਣਕ ਦੀ ਨਾਲ ਖਾਓ, ਪਰ ਮੱਕੀ ਦੀ ਰੋਟੀ ਨਾਲ ਬਹੁਤ ਹੀ ਟੇਸਟੀ ਬਣਦੇ ਨੇ। ਇਹ ਦੇਖੋ ਜੀ, ਬਹੁਤ ਹੀ ਵਧੀਆ ਸਬਜ਼ੀ ਬਣ ਗਈ ਸਾਡੀ। ਇਹ ਦੇਖੋ ਜੀ, ਤੁਸੀਂ ਜਿੰਨੀ ਮਰਜ਼ੀ ਮੈਸ਼ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ ਆਪਣੀ। ਬਸ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ। ਦੇਖੋ, ਬਿਲਕੁਲ ਪਾਣੀ ਸੁੱਕਿਆ ਹੋਇਆ। ਅਸੀਂ ਪਾਣੀ ਥੋੜ੍ਹਾ ਜਿਹਾ ਬਚਿਆ ਸੀ, ਪਰ ਅਸੀਂ ਯੂਜ਼ ਨਹੀਂ ਕਰ ਰਹੇ, ਕਿਉਂਕਿ ਫਿਰ ਅਸੀਂ ਨੂੰ ਪਾਣੀ ਸੁਕਾਉਣ ਤੇ ਵੀ ਬੜਾ ਟਾਈਮ ਲੱਗ ਜਾਣਾ, ਤੇ ਜੇ ਇਹਦੇ 'ਚ ਪਾਣੀ ਵਿੱਚ ਆ ਜਾਵੇ ਨਾ, ਫਿਰ ਮਜ਼ਾ ਨਹੀਂ ਆਉਂਦਾ ਸਬਜ਼ੀ ਖਾਣ ਦਾ। ਇਹ ਥੋੜ੍ਹੀ ਰੜੀ ਰੜੀ ਸਵਾਦ ਲੱਗਦੀ ਹੈ, ਸੁੱਕੀ ਸੁੱਕੀ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਸ਼ਲਗਮ ਬਣ ਗਏ ਨੇ। ਹੁਣ ਤੁਸੀਂ ਮੈਸ਼ਰ ਨਾਲ ਜ਼ਿਆਦਾ ਗ੍ਰਾਈਂਡ ਕਰਨੇ ਨੇ ਤੇ ਜ਼ਿਆਦਾ ਵੀ ਕਰ ਸਕਦੇ ਹੋ, ਬਿਲਕੁਲ ਮੈਸ਼ ਕਰ ਸਕਦੇ ਹੋ। ਹੁਣ ਅਸੀਂ ਉੱਤੇ ਧਨੀਆ ਪਾਵਾਂਗੇ। ਪਾਲਕ ਤੇ ਤੁਸੀਂ ਖਾਂਦੇ ਰਹਿੰਦੇ ਹੋ, ਪਰ ਜਿਹੜੀ ਸ਼ਲਗਮ ਦੇ ਵਿੱਚ ਪਾਲਕ ਪੈਂਦੀ ਹੈ ਨਾ, ਉਹਦਾ ਅਲੱਗ ਹੀ ਫਲੇਵਰ ਆਉਂਦਾ, ਬਹੁਤ ਹੀ ਵਧੀਆ ਫਲੇਵਰ ਆਉਂਦਾ ਇਹਦੇ ਵਿੱਚ। ਤੇ ਤੁਸੀਂ ਇੱਕ ਵਾਰੀ ਚਾਹੇ ਥੋੜ੍ਹੀ ਜਿਹੀ ਪਾਲਕ ਪਾ ਲਓ, ਕਿਉਂਕਿ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਚੱਲਣਾ। ਅਗਰ ਤੁਸੀਂ ਥੋੜ੍ਹੀ ਬਹੁਤੀ ਪਾ ਵੀ ਦਿੰਦੇ ਹੋ ਤੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਚੱਲੇਗਾ। ਠੀਕ ਹੈ ਜੀ। ਤੇ ਹੁਣ ਅਸੀਂ ਪਲੇਟ 'ਚ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਬਣੀ ਹੈ ਪਾਲਕ। ਪਾਣੀ ਬਿਲਕੁਲ ਸੁੱਕ ਗਿਆ, ਦੇਖ ਲਓ, ਪਾਣੀ ਬਿਲਕੁਲ ਨਹੀਂ ਹੈਗਾ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਚੀਜ਼ ਬਣੀ ਹੈ। ਉੱਪਰ ਮੱਖਣ ਪਾਓ, ਮਲਾਈ ਪਾਓ, ਧਨੀਆ ਪਾਓ, ਜੋ ਮਰਜ਼ੀ ਪਾ ਕੇ ਉਹਨਾਂ ਨੂੰ ਸਰਵ ਕਰੋ ਘਰਦਿਆਂ ਨੂੰ, ਫੈਮਿਲੀ ਨੂੰ, ਤੇ ਸਭ ਦਾ ਮਨ ਖੁਸ਼ ਹੋ ਜਾਏਗਾ ਇੱਕ ਵਾਰੀ ਰੈਸਪੀ ਦੇਖ ਕੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸ਼ਲਗਮ ਪਾਲਕ ਕਿੰਨੇ ਵਧੀਆ ਬਣੇ ਨੇ। ਉੱਪਰ ਇਸ ਤਰ੍ਹਾਂ ਮੱਖਣ ਪਾ ਕੇ ਘਰਦਿਆਂ ਨੂੰ ਦਿਓ ਤੇ ਦੋ ਰੋਟੀਆਂ ਦੀ ਬਜਾਏ ਉਹ ਚਾਰ ਚਾਰ ਰੋਟੀਆਂ ਖਾ ਜਾਣਗੇ, ਔਰ ਤੁਹਾਡਾ ਮਨ ਨਹੀਂ ਕਰ ਰਿਹਾ ਕਿ ਦੇਖ ਕੇ ਅਸੀਂ ਹੁਣੀ ਅਸੀਂ ਖਾ ਲਈਏ। ਦੇਖੋ ਜੀ, ਕਿੰਨੀ ਵਧੀਆ ਰੈਸਪੀ ਬਣੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਮੇਰਾ ਮਨ ਬਹੁਤ ਖੁਸ਼ ਹੁੰਦਾ ਤੇ ਕਮੈਂਟ ਵੀ ਜ਼ਰੂਰ ਕਰਨਾ। ਠੀਕ ਹੈ ਜੀ। ਤੁਹਾਡੀ ਮਿਹਨਤ ਜ਼ਰੂਰ ਸਫਲ ਹੋਏਗੀ ਔਰ ਤੁਹਾਡੇ ਘਰ ਦੇ ਬਹੁਤ ਖੁਸ਼ ਹੋਣਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।